ਮੇਰਾ ਨਾਮ ਗੌਰਵ ਹੈ ਜੀ।
ਕੀ ਕੰਮ ਕਰਦੇ ਹੋ?
ਮੇਰਾ ਨੰਬਰ ਪਲੇਟਾਂ ਦਾ, ਬਾਈਕ ਸਟਿੱਕਰ ਵਗੈਰਾ ਦਾ।
ਤੇ ਕੱਲ ਜੋ ਸ਼ਾਮੀ ਵਾਕਿਆ ਹੋਇਆ, ਕਿਆ ਹੋਇਆ, ਕਿਆ ਸੀਗਾ ਕੀ?
ਬਸ ਮੈਂ ਆਪਣਾ ਟੇਪ ਲਾ ਰਿਹਾ ਸੀ, ਬੁਲਟ ਮੋਟਰਸਾਈਕਲ ਖੜਾ ਸੀ ਮੇਰੇ ਕੋਲ, ਤੇ ਟੇਪ ਲਾਉਂਦੇ ਲਾਉਂਦੇ ਪਤਾ ਨਹੀਂ ਲੱਗਿਆ ਕਿੱਥੋਂ ਮੁੰਡੇ ਆਏ ਤਲਵਾਰਾਂ ਚੱਕ ਕੇ, ਉਹ ਸਿੱਧਾ ਆਂਦੇ ਸਾਰ ਹਮਲਾ ਕਰਨ ਲੱਗ ਗਏ। ਉਹਨਾਂ ਨੇ ਇਹ ਨਹੀਂ ਦੇਖਿਆ ਕਿੱਥੇ ਪੈ ਰਹੀ ਹੈ ਕਿੱਥੇ ਨਹੀਂ, ਬਸ ਮਾਰੀ ਗਏ, ਮਾਰੀ ਗਏ।
ਕੋਈ ਪੁਰਾਣੀ ਦੁਸ਼ਮਣੀ ਹੈ ਜਾਂ ਜਾਣਦੇ ਹੋ ਉਹਨਾਂ ਨੂੰ ਤੁਸੀਂ?
ਇੱਕ ਮੁੰਡੇ ਨੂੰ ਤਾਂ ਮੈਂ ਜਾਣਦਾ, ਜਿਹੜਾ ਗਾਲ ਕੱਢ ਕੇ ਮੈਨੂੰ ਸਭ ਤੋਂ ਪਹਿਲੇ ਜਿਹਨੇ ਤਲਵਾਰਾਂ ਮਾਰੀਆਂ ਨਾ ਮੈਨੂੰ, ਉਹਦੀ ਤਾਂ ਮੈਂ ਆਵਾਜ਼ ਤੋਂ ਪਛਾਣ ਲਿਆ ਸੀ। ਉਹ ਮੁੰਡਾ 3-2 ਕੁ ਸਾਲ ਪਹਿਲੇ ਮੇਰੇ ਕੋਲ ਹੀ ਕੰਮ ਕਰਦਾ ਸੀ।
ਕੀ ਨਾਮ ਕਿਆ ਉਹਦਾ?
ਉਹਦਾ ਨਾਮ ਹੈ ਅਸਦ ਅੰਸਾਰੀ, ਮੁਸਲਮਾਨ ਹੈ ਜੀ ਉਹ।
ਅੱਛਾ, ਤੇ ਕਿੱਥੇ ਦਾ ਰਹਿਣ ਵਾਲਾ?
ਉਹ 3-4 ਸਾਲ ਪਹਿਲੇ ਤਾਂ ਯੂਪੀ ਰਹਿੰਦਾ ਸੀ ਤੇ ਹੁਣ ਉਹ ਗੋਬਿੰਦ ਕਲੋਨੀ ਰਹਿੰਦਾ ਜੀ।
ਤੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਕੰਪਲੇਂਟ ਤਾਂ ਕਰਤੀ ਹੈ ਜੀ, ਆਏ ਸੀ ਉਰੇ, ਗਵਾਹੀ ਲੈ ਗਏ।
MLR ਕੱਟੀ ਗਈ, ਦਵਾਈ ਲੈ ਗਏ?
ਹਾਂਜੀ। ਗਵਾਹੀ।
ਉਹ ਕੀ ਰੰਜਿਸ਼ ਰੱਖਦਾ ਸੀ ਤੁਹਾਡੇ ਨਾਲ?
ਰੰਜਿਸ਼ ਨੂੰ ਇਹ ਸੀ ਵੀ ਇਹ ਉਰੇ ਤੋਂ ਭੱਜੇ ਤੇ ਮੈਂ ਉਰੇ ਆਪਣਾ ਕੰਮ ਜਮਾਵਾਂ।
ਤੁਹਾਡੇ ਨਾਲ ਹੀ ਦੁਕਾਨ ਕਰਦਾ ਕਿਤੇ?
ਮੈਨੂੰ 15 ਸਾਲ ਹੋ ਗਏ, ਮੇਰੇ ਕਸਟਮਰ ਪੱਕੇ ਜੁੜੇ ਹੋਏ ਸੀ। ਉਹ ਖੁੰਦਕ ਖਾਂਦਾ ਸੀ ਵੀ ਇਹਦੇ ਕੋਲ ਕੰਮ ਕਿਵੇਂ ਚੱਲ ਰਿਹਾ।
ਉਹ ਤੁਹਾਡੇ ਤੋਂ ਹੀ ਕੰਮ ਸਿੱਖ ਕੇ ਤੁਹਾਡੇ ਨਾਲ ਹੀ
ਮੇਰੇ ਤੋਂ ਕੰਮ ਸਿੱਖ ਕੇ ਮੇਰੀ ਜੜ 'ਚ ਬੈਠਾ ਦੁਕਾਨ ਖੋਲ ਕੇ, ਔਰ ਮੇਰੇ ਨਾਲ ਹੀ ਉਹ ਕਰੀ ਜਾਂਦਾ ਸੀ ਕੁਛ ਨਾ।
ਕੀ ਕੀ ਸਮਝਦੇ ਹੋ ਵੀ ਤੁਸੀਂ ਜਿਵੇਂ ਚਲਦੀ ਰੋਡ ਦੇ ਉੱਤੇ ਏਡਾ ਵੱਡਾ ਹਮਲਾ ਹੋ ਗਿਆ ਹਥਿਆਰਾਂ ਨਾਲ ਤੁਹਾਡੇ ਤੇ, ਕੋਈ ਬਚਾਣ ਵੀ ਨਹੀਂ ਆਇਆ?
ਨਹੀਂ ਜੀ, ਤਲਵਾਰਾਂ ਸੀ ਉਹਨਾਂ ਦੇ ਹੱਥ 'ਚ, ਤਲਵਾਰਾਂ ਦੇਖ ਕੇ ਵੈਸੇ ਕੋਈ ਨਾਲ ਨਹੀਂ ਲੱਗਦਾ।
ਦਹਿਸ਼ਤ ਪੈ ਗਈ ਲੋਕਾਂ 'ਚ।
ਦਹਿਸ਼ਤ ਦਾ ਵੀ ਕਿਤੇ ਅਸੀਂ ਨਾ ਰਗੜੇ ਜੀ ਇਹਦੇ 'ਚ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਹਨਾਂ ਤੇ ਕਾਰਵਾਈ ਕੜੀ ਤੋਂ ਕੜੀ ਹੋਵੇ ਜੀ। ਦੇਖੋ, ਇਹ ਤਾਂ ਕੱਲ ਨੂੰ ਫਿਰ ਮੇਰੇ ਤੇ, ਕਿਉਂਕਿ ਮੈਂ ਹਾਂ ਇਕੱਲਾ ਉਰੇ ਦੁਕਾਨ ਤੇ, ਮੈਂ ਕੋਈ ਮੁੰਡਾ ਨਹੀਂ ਰੱਖਿਆ ਹੋਇਆ, ਮੈਂ ਇਕੱਲਾ ਦੁਕਾਨ ਤੇ। ਕੱਲ ਨੂੰ ਫਿਰ ਕੋਈ ਕਾਰਵਾਈ ਹੁੰਦੀ, ਆਏ ਤਾਂ ਜਾਨੀ ਹਮਲਾ ਕਰਨ ਸੀ ਤੇ ਮੈਨੂੰ ਮਤਲਬ ਉਡਾਉਣਾ ਚਾਹੁੰਦੇ ਸੀ। ਪਤਾ ਨਹੀਂ ਪ੍ਰਮਾਤਮਾ ਨੇ ਕਿਵੇਂ ਰੱਖਿਆ ਜੀ, ਉਹਨਾਂ ਦੀ ਇੱਕ ਤਲਵਾਰ ਗਿਰੀ, ਮੈਂ ਤਲਵਾਰ ਚੱਕੀ, ਚੱਕਦੇ ਚੱਕਦੇ ਉਹਨਾਂ ਨੇ ਫਿਰ ਮੇਰੇ ਤੇ ਤਲਵਾਰਾਂ ਨਾਲ ਹਮਲਾ ਕਰਤਾ। ਫਿਰ ਮੈਨੂੰ ਕਿਸੇ ਨੇ ਆਵਾਜ਼ ਮਾਰੀ ਸੜਕ ਤੋਂ ਵੀ ਤੂੰ ਭੱਜ ਜਾ ਉਰੇ ਤੋਂ, ਮੈਂ ਤਾਂ ਭੱਜ ਗਿਆ। ਪਤਾ ਨਹੀਂ ਪ੍ਰਮਾਤਮਾ ਨੇ ਆਵਾਜ਼ ਮਾਰੀ, ਕਿੱਥੋਂ ਆਵਾਜ਼ ਆਈ, ਮੈਂ ਭੱਜਿਆ ਤੇ ਤਾਂ ਬਚਿਆ, ਨਹੀਂ ਤਾਂ ਕੱਲ ਮੇਰਾ ਕੰਮ ਹੋ ਜਾਣਾ ਸੀ।
ਤੇ ਦੁਕਾਨ ਤੋਂ ਚੋਰੀ ਹੋਈ ਸਮਾਨ ਤੋਂ ਨਹੀਂ ਚੱਕਿਆ ਗਿਆ ਕੋਈ?
ਉਹ ਤਾਂ ਗੱਲੇ ਵਿੱਚ ਮਾੜੇ ਮੋਟੇ ਪੈਸੇ ਪਏ ਸੀ, ਉਹ ਤਾਂ ਵੈਸੇ ਉਹਨਾਂ ਨੇ ਫਾਰਮੈਲਿਟੀ ਕਰੀ ਹੋਣੀ ਹੈ।
ਅੱਛਾ, ਉਹਨਾਂ ਨੂੰ ਪਤਾ ਸੀ ਵੀ ਬੰਦੇ ਪਿਆ।
ਗੱਲਾ ਵੀ ਉਹੀ ਖੋਲਿਆ ਜਿਹਦੇ 'ਚ ਪੈਸੇ ਪਏ ਸੀ।
ਕੱਲ ਇੱਕ ਵੀਡੀਓ ਦੇਖੀ ਲੱਕੀ ਜੀ, ਸਾਡੀ ਬਰਾਦਰੀ ਦਾ, ਸਾਡਾ ਸ਼ਹਿਰ ਦਾ ਬੱਚਾ ਗੌਰਵ ਹੈ ਨਾ, ਗੌਰਵ ਤੇ ਕਾਤਿਲਾਨਾ ਹਮਲਾ ਹੋਇਆ। ਵੀਡੀਓ ਦੇਖ ਕੇ ਮਨ ਬੜਾ ਭਰ ਗਿਆ ਤੇ ਇਸ ਗੱਲ ਦਾ ਅਹਿਸਾਸ ਹੋਇਆ ਕਿ ਸ਼ਹਿਰ ਦੇ ਵਿੱਚ ਇੱਕ ਅਜੀਬ ਜਿਹਾ ਡਰ ਦਾ ਮਾਹੌਲ ਬਣ ਰਿਹਾ ਤੇ ਅਸੀਂ ਸੁਰੱਖਿਆ ਚਾਹੁੰਦੇ ਹਾਂ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਅਮਨ ਚਾਹੁੰਦੇ ਹਾਂ। ਉਹ ਸਾਡਾ ਮੌਲਿਕ ਅਧਿਕਾਰ ਵੀ ਹੈ ਤੇ ਅਸੀਂ ਸਰਕਾਰ ਨਾਲੋਂ ਵੀ, ਸਰਕਾਰ ਤੋਂ ਵੀ, ਪੁਲਿਸ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਾਂਗੇ ਕਿ ਸਾਡੇ ਬੱਚੇ ਨੂੰ ਇਨਸਾਫ ਮਿਲੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਇਹ ਤੁਸੀਂ ਕੀ ਸਮਝਦੇ ਹੋ ਵੀ ਇੱਕਦਮ ਸ਼ਹਿਰ ਦੇ ਵਿੱਚ ਕੱਲ ਦੋ ਵਾਰਦਾਤਾਂ ਹੋਈਆਂ ਇਸ ਤਰ੍ਹਾਂ ਦੀਆਂ, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ ਨਹੀਂ?
ਦੇਖੋ, ਮੇਰੇ ਹਿਸਾਬ ਨਾਲ ਤਾਂ ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਮਨਜੀਤ ਜੀ, ਲੇਕਿਨ ਕਹਿੰਦੇ ਆ ਨਾ ਬਈ ਜਿਹੜੇ ਕਾਨੂੰਨ ਤੋੜਨ ਵਾਲੇ ਸ਼ਰਾਰਤੀ ਤੱਤ ਹੁੰਦੇ ਆ, ਉਹ ਪੁਲਿਸ ਨਾਲੋਂ ਵੀ ਕਈ ਗੁਣਾ ਅੱਗੇ ਹੁੰਦੇ ਆ। ਤੇ ਮੈਨੂੰ ਪੂਰੀ ਉਮੀਦ ਹੈ ਪੁਲਿਸ ਪ੍ਰਸ਼ਾਸਨ ਤੋਂ ਵੀ, ਸਰਕਾਰ ਤੋਂ ਵੀ ਸਾਡੇ ਬੱਚੇ ਨੂੰ ਪੂਰਾ ਇਨਸਾਫ ਮਿਲੇਗਾ।